ਸੋ ਦੋਸਤੋ, ਧੰਨ ਧੰਨ ਖਮਾਣੋ ਵਾਲੇ ਸੰਤਾਂ ਦੀ ਕਿਰਪਾ ਸਦਕਾ ਦੇਖੋ ਜੀ ਤੁਸੀਂ ਬੀੜ ਦੇ ਵਿੱਚ ਪਹੁੰਚੇ ਹਾਂ ਜੀ ਅਸੀਂ, ਜਿੱਥੇ ਕਿ ਬਹੁਤ ਸਾਰੀ ਸੰਗਤ ਆਉਂਦੀ ਆ ਦੂਰੋਂ ਦੂਰੋਂ, ਨੇੜੇ ਨੇੜੇ। ਤੁਸੀਂ ਦੇਖ ਰਹੇ ਹੋ ਦੋਸਤੋ, ਸੰਤਾਂ ਦੀ ਕਿਰਪਾ ਦੀ ਰਹਿਮਤ ਦੇ ਨਾਲ ਇੱਧਰ ਬੀੜ ਦੁਸਾਂਝ ਦੇ ਵਿੱਚ ਬਹੁਤ ਦੂਰੋਂ ਦੂਰੋਂ ਜਿਹੜੀਆਂ ਕਿ ਟਰੈਕਟਰ ਟਰਾਲੀਆਂ ਲੈ ਕੇ ਖਮਾਣੋ ਵਾਲੇ ਸੰਤਾਂ ਦੀ ਕਿਰਪਾ ਸਦਕਾ ਇਹ ਗਊ ਦੀ ਰਹਿਮਤ ਦੇ ਨਾਲ ਜੋ ਵੀ ਇਹ ਬੋਲ ਕਹਿੰਦੀ ਆ, ਦੂਰੋਂ ਦੂਰੋਂ ਆਸਾਂ ਪੂਰੀਆਂ ਹੁੰਦੀਆਂ ਨੇ ਜੀ। ਸੋ ਖਮਾਣੋ ਵਾਲੇ ਸੰਤ ਨੇ, ਪਰਮਾਤਮਾ ਸਾਰਿਆਂ ਤੇ ਮਿਹਰ ਭਰੇ ਹੱਥ ਰੱਖੇ। ਬਹੁਤ ਦੂਰੋਂ ਦੂਰੋਂ ਜਿਹੜੀ ਸੰਗਤ ਆਈ ਹੋਈ ਹੈ ਜੀ। ਸੋ ਸਾਰਿਆਂ ਨੂੰ ਅਪੀਲ ਕਰਦੇ ਹਾਂ ਅਸੀਂ ਕਿ ਜ਼ਰੂਰ ਇਹਨਾਂ ਗਊਆਂ ਦੀ ਸੇਵਾ ਵਾਸਤੇ ਉਪਰਾਲੇ ਕਰਦੇ ਰਹੋ ਤੇ ਮਾਲਕ ਹਮੇਸ਼ਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਇਹ ਤੁਸੀਂ ਦੇਖ ਰਹੇ ਹੋ ਦੋਸਤੋ, ਉਧਰ ਵੀ ਦੇਖੋ ਬਹੁਤ ਦੂਰ ਦੂਰ ਤੱਕ ਜਿਹੜੀਆਂ ਗਊਆਂ ਨੇ, ਇੱਧਰ ਵੀ ਤੁਹਾਨੂੰ ਦਿਖਾਉਂਦੇ ਆ ਜੀ। ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਹਰੇ ਚਾਰੇ ਦੀ ਸੇਵਾ ਕਰਦੇ ਨੇ ਬੀੜ ਦੁਸਾਂਝ ਦੇ ਵਿੱਚ ਆ ਕੇ। ਇਹ ਗੌਲ ਵਾਲਾ ਬੀੜ ਆ ਜੀ। ਸੋ ਇੱਧਰ ਦੇਖੋ ਤੁਸੀਂ ਦੋਸਤੋ, ਖਮਾਣੋ ਵਾਲੇ ਸੰਤਾਂ ਦੀ ਕਿਰਪਾ ਰਹਿਮਤ, ਕੋਈ ਫੀਡ ਲੈ ਕੇ ਆ ਰਿਹਾ ਤੇ ਕੋਈ ਹਰੇ ਚਾਰੇ ਦੀ ਸੇਵਾ ਜਿਹੜੀ ਤੁਸੀਂ ਦੇਖ ਰਹੇ ਹੋ। ਤੇ ਇੱਧਰ ਗਊ ਆ ਜੀ, ਇਹ ਗਊ ਉਹ ਆ ਜੀ ਜਿਹੜੀ ਕਿ ਅਰਦਾਸਾਂ ਪੂਰੀਆਂ ਕਰਦੀ ਆ ਸਾਰਾ ਕੁਝ ਬੋਲ ਕੇ, ਤੇ ਬਹੁਤ ਵਧੀਆ ਕਿਰਪਾ। ਦੇਖੋ ਤੁਸੀਂ ਦੇਖ ਰਹੇ ਹੋ ਗਊ, ਇਹ ਗਊ ਦੱਸਦੀ ਹੈ ਜੀ ਜਿਹਦੇ ਕੰਮ ਰੁਕੇ ਹੋਏ ਨੇ, ਸੋ ਇਹਦੀ ਕਿਰਪਾ ਹੁੰਦੀ ਹੈ ਜੀ ਆ ਗਊਆਂ ਦੀ। ਤੇ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਇਸੇ ਤਰ੍ਹਾਂ ਮਿਹਰ ਭਰੇ ਹੱਥ ਰੱਖੇ। ਇੱਧਰ ਦੇਖੋ ਜੀ, ਬਹੁਤ ਦੂਰੋਂ ਦੂਰੋਂ ਜਿਹੜੀ ਸੰਗਤ ਆ, ਇੱਧਰ ਵੀ ਤੁਹਾਨੂੰ ਦਿਖਾਉਣੇ ਆ ਅਗਲੇ ਦੁਆਲੇ। ਬਾਈ ਜੀ ਸੇਵਾਦਾਰ ਵੀ ਸੇਵਾ ਪਹੁੰਚੇ ਹੋਏ ਨੇ ਗਊਆਂ ਦੀ ਸੇਵਾ ਵਾਸਤੇ, ਤੇ ਮਾਲਕ ਇਸੇ ਤਰ੍ਹਾਂ ਰਹਿਮਤ ਰੱਖੇ ਸਾਰਿਆਂ ਤੇ। ਇੱਧਰ ਦੇਖੋ ਜੀ ਦੋਸਤੋ, ਤੁਸੀਂ ਦੇਖ ਰਹੇ ਹੋ ਤਾਂ ਗਊਆਂ ਦੀ ਸੇਵਾ ਵਾਸਤੇ ਇੱਧਰ ਪਾਣੀ ਦਾ ਜਿਹੜੀ ਸੇਵਾ ਲਾਈ ਹੋਈ ਹੈ, ਲੱਸੀ ਦੀ ਸੇਵਾ ਲਾਈ ਹੋਈ ਹੈ ਜੀ। ਸੋ ਬੜਾ ਆਨੰਦ ਆ ਰਿਹਾ ਜੀ। ਮਾਲਕ ਹਮੇਸ਼ਾ ਪਰਮਾਤਮਾ ਹਮੇਸ਼ਾ। ਆਹ ਦੇਖੋ ਦੋਸਤੋ, ਕਿਉਂਕਿ ਖਮਾਣੋ ਵਾਲੇ ਸੰਤਾਂ ਦੀ ਕਿਰਪਾ ਸਦਕਾ ਇਹ ਬੀੜ ਦੁਸਾਂਝ ਆ ਜੀ। ਇੱਧਰ ਗਊਆਂ ਦੀ ਸੇਵਾ ਜਿਹੜੀ ਹੋ ਰਹੀ ਆ। ਸੋ ਆਲੇ ਦੁਆਲੇ ਤੁਸੀਂ ਦੇਖ ਰਹੇ ਹੋ, ਉਹ ਦੇਖੋ ਜੀ ਦੂਰ ਦੂਰ ਤੱਕ ਟਰੈਕਟਰ ਟਰਾਲੀਆਂ ਹੀ ਆਈਆਂ ਹੋਈਆਂ ਨੇ, ਤੇ ਇੱਧਰ ਤੁਹਾਨੂੰ ਦਿਖਾਉਣੇ ਆ ਜੀ। ਸੋ ਇਸ ਕਰਕੇ ਹਰ ਇੱਕ ਦੀ ਜਿਹੜੀ ਪਰਮਾਤਮਾ ਕਿਰਪਾ ਬਣਾਏ। ਇੱਧਰ ਦੇਖੋ ਜੀ ਤੁਸੀਂ, ਆਹ ਗਊਆਂ ਦੀ ਸੇਵਾ ਜਿਹੜੀ ਜਾਨਵਰਾਂ ਦੀ ਸੇਵਾ ਵਾਸਤੇ ਅੱਜ ਕੋਈ ਟਰੈਕਟਰ ਟਰਾਲੀ ਲੈ ਕੇ ਆਇਆ ਜੀ, ਤੇ ਇਹਨਾਂ ਵਾਸਤੇ ਫੀਡ ਦਾ ਉਪਰਾਲਾ। ਇੱਧਰ ਦੇਖ ਰਹੇ ਹੋ ਤੁਸੀਂ ਦੋਸਤੋ, ਬਹੁਤ ਵਧੀਆ ਜਿਹੜੀ ਸੇਵਾ ਹੁੰਦੀ ਆ। ਇਹ ਸ਼ੈੱਡ ਪਾਇਆ ਹੋਇਆ ਜੀ ਖਮਾਣੋ ਵਾਲੇ ਸੰਤਾਂ ਦੀ ਕਿਰਪਾ ਸਦਕਾ, ਤੇ ਪਰਮਾਤਮਾ ਸਾਰਿਆਂ ਨੂੰ ਮਿਹਰ ਭਰੀਆਂ ਰੱਖੇ। ਆਪਣੀਆਂ ਨਿੱਤ ਕਮਾਈਆਂ ਵਿੱਚੋਂ ਦਸਵੰਧ ਕੱਢਦੇ ਰਹੋ ਦੋਸਤੋ, ਤਾਂ ਕਿ ਇਹ ਸਮਾਜ ਦੇ ਵਿੱਚ ਸਾਰਿਆਂ ਦਾ ਭਲਾ ਹੋ ਸਕੇ। ਸੋ ਇੱਧਰ ਬਾਬਾ ਜੀ ਮੱਲੇਵਾਲ ਤੋਂ ਲਗਾਤਾਰ ਪਿਛਲੇ ਤਿੰਨ ਸਾਲਾਂ ਤੋਂ ਸੇਵਾ ਨਿਭਾ ਰਹੇ ਨੇ, ਉਹਨਾਂ ਦੀ ਵੀ ਅਸੀਂ ਧੰਨਵਾਦ ਕਰਦੇ ਹਾਂ। ਇੱਕ ਵਾਰੀ ਫੇਰ ਦੇਖੋ ਦੂਰੋਂ ਦੂਰ ਤੱਕ ਗੱਡੀਆਂ, ਹਰ ਇੱਕ ਬੁੱਧਵਾਰ ਨੂੰ ਇੱਥੇ ਖਮਾਣੋ ਵਾਲੇ ਸੰਤਾਂ ਦੀ ਕਿਰਪਾ ਜਿਹੜੀ ਅਰਦਾਸ ਹੁੰਦੀ ਆ। ਸੋ ਇੱਥੇ ਇੱਕ ਗਊ ਆਉਂਦੀ ਆ ਜੀ, ਜਿਹੜੀ ਗਊ ਆ ਉਹ ਹਰ ਇੱਕ ਦੇ ਬੋਲ ਪੜ੍ਹਦੀ ਆ, ਹਰ ਇੱਕ ਦੇ ਲਫ਼ਜ਼ ਪੜ੍ਹਦੀ ਆ, ਤੇ ਸਾਰਿਆਂ ਦੀ ਉਹਨਾਂ ਦੀ ਕਿਰਪਾ ਸਦਕਾ ਫਿਰ ਪਤਾ ਲੱਗਦਾ, ਤੇ ਬਹੁਤ ਵਧੀਆ ਜਾਣੀ ਉਹ ਗਊ ਹਰ ਇੱਕ। ਇੱਧਰ ਬਾਬਾ ਜੀ ਨੂੰ ਦੋ ਤਿੰਨ ਸਾਲ ਹੋ ਗਏ ਲਗਾਤਾਰ ਇੱਥੇ ਸੇਵਾ ਕਰਦੇ ਨੂੰ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਵਿੱਚ ਧੰਨਵਾਦ ਕਰਦੇ ਹਾਂ। ਸੋ ਦੋਸਤੋ, ਬਹੁਤ ਦੂਰੋਂ ਦੂਰੋਂ ਤੱਕ ਜਿਹੜੀ ਸੇਵਾ ਜੀ ਇੱਧਰ ਵੀ ਤੁਹਾਨੂੰ ਦਿਖਾਉਣੇ ਆ ਜੀ। ਬਹੁਤ ਜਿਹੜੀ ਸੇਵਾ ਖੁਮਾਣ ਵਾਲੇ ਸੰਤਾਂ ਦੀ ਕਿਰਪਾ ਸਦਕਾ ਤੇ ਬੜਾ ਚੰਗਾ ਲੱਗ ਰਿਹਾ ਤੇ ਮਾਲਕ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਦੋਸਤੋ, ਇੱਧਰ ਦੇਖੋ, ਸੇਵਾਦਾਰ ਵੀਰ ਸੇਵਾ ਕਰ ਰਹੇ ਨੇ ਜੀ ਤੇ ਖੁਮਾਣ ਵਾਲੇ ਸੰਤਾਂ ਦੀ ਕਿਰਪਾ ਸਦਕਾ ਸਾਰਾ ਕੁਝ ਚੱਲ ਰਿਹਾ ਜੀ। ਇਹ ਬੀੜ ਦੁ ਸਾਝ ਹੈ ਜੀ, ਜਿੱਥੇ ਕਿ
ਉਧਰ ਨਾ ਬਣਾਈ ਵੀਡੀਓ ਹੁਣ।
ਠੀਕ ਹੈ ਜੀ, ਠੀਕ ਹੈ, thank you ਜੀ, thank you, ਧੰਨਵਾਦ ਜੀ।